ਚੋਣ ਕਮਿਸ਼ਨ ਵੱਲੋਂ ਦੇਸ਼ ਭਰ ਵਿੱਚ ਚੋਣ ਜ਼ਾਬਤਾ ਲਗਾਉਣ ਤੋਂ ਬਾਅਦ ਚੋਣਾਂ ਨੂੰ ਲੈ ਕੇ ਬਟਾਲਾ ਸ਼ਹਿਰ ਵਿੱਚ ਪੰਜਾਬ ਪੁਲਿਸ ਵੱਲੋਂ ਕਾਨੂੰਨ ਵਿਵਸਥਾ ਨੂੰ ਬਣਾਏ ਰੱਖਣ ਦੇ ਮੰਤਵ ਨਾਲ ਫਲੈਗ ਮਾਰਚ ਕੱਢਿਆ ਗਿਆ। ਫਲੈਗ ਮਾਰਚ ਪੂਰੇ ਸ਼ਹਿਰ ਵਿੱਚ ਦੀ ਹੁੰਦੇ ਹੋਏ ਖਤਮ ਹੋਇਆ। ਉੱਥੇ ਹੀ ਇਸ ਫਲੈਗ ਮਾਰਚ ਦੀ ਅਗਵਾਈ ਕਰਦੇ ਡੀਐਸਪੀ ਸਿਟੀ ਬਟਾਲਾ ਪੁਲਿਸ ਨੇ ਦੱਸਿਆ ਕਿ ਉਹਨਾਂ ਵੱਲੋਂ ਹਰ ਢੰਗ ਨਾਲ ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਗਏ ਹਨ। ਉੱਥੇ ਹੀ ਉਹਨਾਂ ਦੱਸਿਆ ਕਿ ਪੰਜਾਬ ਪੁਲਿਸ ਦੇ ਨਾਲ ਪੈਰਾਮਿਲਟਰੀ ਫੋਰਸ ਵੀ ਤੈਨਾਤ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਅੱਜ ਜੀ ਇਹ ਆਪਣੇ ਆਪਣੇ ਸਿਟੀ ਬਟਾਲਾ ਦੇ ਵਿੱਚ ਜਿਹੜੇ ਮੇਨ ਬਾਜ਼ਾਰ ਨੇ, ਉਹਨਾਂ ਵਿੱਚ ਬੀਐਸਐਫ ਦੇ ਨਾਲ ਲੈ ਕੇ ਉਹਨਾਂ ਦੀ ਕੰਪਨੀ ਦੇ ਨਾਲ ਆਪਣੀ ਸਬ ਡਿਵੀਜ਼ਨ ਦੀ ਫੋਰਸ ਆ, ਨਾਲ ਮੇਰੇ ਐਸਐਚਓ ਸਿਟੀ ਆ, ਸਿਵਲ ਲਾਈਨ ਨੇ ਤੇ ਸੇਖਵਾਂ ਦੀ ਫੋਰਸ ਆ, ਫਲੈਗ ਮਾਰਚ ਕਰ ਰਹੇ ਆ। ਇਲੈਕਸ਼ਨ ਦੇ ਸਬੰਧ ਵਿੱਚ ਵੀ ਲੋਕਾਂ ਦੇ ਵਿੱਚ ਡਰ ਦੀ ਭਾਵਨਾ ਖਤਮ ਹੋਵੇ ਤੇ ਆਪਣੀ ਜਿਹੜੀ ਆ ਵੋਟ ਦਾ ਇਸਤੇਮਾਲ ਆ ਉਹ ਬੈ- ਬਗੈਰ ਡਰ ਭੈ ਤੋਂ ਕਰ। ਨਾਕਾਬੰਦੀ ਕੀਤੀ ਗਈ ਹੈ, ਚੌਵੀ ਆਵਰ ਚੱਲ ਰਹੇ ਸਾਡੇ ਨਾਕੇ, ਪੰਜ ਨਾਕੇ ਚੱਲ ਰਹੇ ਆ। ਉੱਥੋਂ ਤੋਂ ਕਾਫੀ ਰਿਕਵਰੀ ਵੀ ਹੋ ਰਹੀ ਆ, ਇਲੀਗਲ ਸ਼ਰਾਬ ਦੀ ਵੀ ਰਿਕਵਰੀ ਹੋਈ ਆ, ਪੈਸੇ ਦੀ ਰਿਕਵਰੀ ਵੀ ਹੋ ਰਹੀ ਆ। ਉਹਨਾਂ ਨੂੰ ਜਦੋਂ ਪੈਸੇ ਅਸੀਂ ਫੜਦੇ ਆ, ਇਨਕਮ ਟੈਕਸ ਵਿਭਾਗ ਨੂੰ ਬੁਲਾ ਕੇ ਜੇ ਉਹ ਸਹੀ ਹੈ ਤਾਂ ਰਿਲੀਜ਼ ਕਰ ਦਈਦੇ ਆ। ਇਲੈਕਸ਼ਨ ਦੇ ਸੰਬੰਧ ਵਿੱਚ ਅਜੇ ਸਾਡੇ ਕੋਲ ਇੱਕ ਕੰਪਨੀ ਆਈ ਹੈ ਬੀਐਸਐਫ ਦੀ, ਉਸ ਤੋਂ ਬਾਅਦ ਜੋ ਜੋ ਇਲੈਕਸ਼ਨ ਲਾ ਕੇ ਜਾਵਾਂਗੇ ਤਾਂ ਹੋਰ ਵੀ ਕੰਪਨੀਆਂ ਸਾਨੂੰ ਮਿਲਣਗੀਆਂ।